ਮਿਤੀ ਨੌ ਦਸ ਦੀ ਰਾਤ ਨੂੰ ਦੌਧਰ ਸ਼ਰਕੀ ਪਿੰਡ ਦੇ ਵਿੱਚ ਇੱਕ ਸੱਠ ਬਾਹਠ ਸਾਲ ਦੀ ਔਰਤ ਗੁਰਮੇਲ ਕੌਰ ਪਤਨੀ ਨਾਹਰ ਸਿੰਘ ਦਾ ਕਤਲ ਹੋ ਗਿਆ। ਉਹਦੇ ਪਤੀ ਦੀ ਡੈਥ ਸੱਤ ਸਾਲ ਪਹਿਲਾਂ ਹੋ ਗਈ ਸੀ ਤੇ ਇੱਕ ਉਹਦੀ ਲੜਕੀ ਹੈ ਜਿਹੜੀ ਜਗਰਾਉਂ ਜ਼ਿਲ੍ਹੇ ਦੇ ਪਿੰਡ ਡੱਲਾ 'ਚ ਵਿਆਹੀ ਹੋਈ ਹੈ। ਦਸ ਤਰੀਕ ਨੂੰ ਉਹਦੇ ਜਵਾਈ ਬਲਦੇਵ ਸਿੰਘ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਨੰਬਰ ਸੋਲਾਂ, ਜਿਹੜਾ ਅਧੀਨ ਧਾਰਾ ਤਿੰਨ ਸੌ ਇਕੱਤੀ ਅੱਠ ਤੇ ਵਾਧਾ ਜੁਰਮ ਇੱਕ ਸੌ ਤਿੰਨ ਬੀ ਐਨ ਐਸ ਦੇ ਤਹਿਤ। ਉਸ ਤੋਂ ਬਾਅਦ ਐਸ ਐਚ ਓ ਸਾਹਿਬ ਨੇ ਟੈਕਨੀਕਲੀ ਮਦਦ ਲੈ ਕੇ ਤੇ ਆਪਣੇ ਮਾੜੇ ਅਨਸਰਾਂ ਦੇ ਖਿਲਾਫ ਜਿਹੜੇ ਮਨੁੱਖੀ ਲੈ ਕੇ ਆਪਣੀ ਸ਼ਹਾਦਤ ਲੋਕਾਂ ਤੋਂ ਇਕੱਠੀ ਕੀਤੀ ਜਾਣਕਾਰੀ, ਉਹਦੇ ਆਧਾਰ ਤੇ ਕਰਦੇ ਕਰਦੇ ਸੋਲਾਂ ਤਰੀਕ ਨੂੰ ਕੱਲ੍ਹ ਪਤਾ ਲੱਗ ਗਿਆ ਵੀ ਇਹ ਕਤਲ ਜਿਹੜਾ ਆ ਇਹ ਅਮਨਦੀਪ ਮਨਪ੍ਰੀਤ ਸਿੰਘ ਨਾਂ ਦਾ ਮੁੰਡਾ, ਜਿਹੜਾ ਉਹਦੇ ਬਿਲਕੁਲ ਘਰ ਦੇ ਸਾਹਮਣੇ ਰਹਿੰਦਾ, ਉਹਨੇ ਕੀਤਾ। ਤੇ ਕਤਲ ਦਾ ਮਕਸਦ ਸੀਗਾ ਉਹਦੇ ਸੋਨੇ ਦੀਆਂ ਵਾਲੀਆਂ ਪਾਈਆਂ ਹੁੰਦੀਆਂ ਸੀ ਤੇ ਇੱਕ ਨੱਕ ਦੇ ਵਿੱਚ ਸੋਨੇ ਦਾ ਕੋਕਾ ਸੀ। ਪਰ ਜਦੋਂ ਉਹਦਾ ਉਹਨੇ ਵਾਲੀਆਂ ਲਾਹੁਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਮੂੰਹ ਨੰਗਾ ਹੋ ਗਿਆ, ਉਹਨੇ ਪਛਾਣ ਲਿਆ। ਪਛਾਣਨ ਤੇ ਉਹਨੇ ਰੌਲਾ ਪਾਉਣਾ ਸ਼ੁਰੂ ਜਦੋਂ ਕੀਤਾ ਤੇ ਇਹਦੇ 'ਚ ਉਹ ਡਰ ਗਿਆ। ਮਨਪ੍ਰੀਤ ਨੇ ਉਹਦਾ ਮੂੰਹ ਤੇ ਨੱਕ ਘੁੱਟ ਲਿਆ ਤੇ ਦੂਜੇ ਹੱਥ ਨਾਲ ਗਲਾ ਜਿਹੜਾ ਦੱਬ ਕੇ ਤੇ ਉਹਨੂੰ ਮਾਰਤਾ। ਉਸ ਤੋਂ ਬਾਅਦ ਉਹ ਜਿਹੜੀ ਕੰਧ ਟੱਪ ਕੇ ਆਇਆ ਸੀ ਉਸੇ ਕੰਧ ਟੱਪ ਕੇ ਫਰਾਰ ਹੋ ਗਿਆ। ਤੇ ਇਹਦੇ ਬਾਰੇ ਐਸ ਐਚ ਓ ਸਾਹਿਬ ਨੇ ਤਾਂ ਉੱਥੋਂ ਦੀ ਡੰਪ ਵੀ ਚੁੱਕੇ, ਲੋਕੇਸ਼ਨਸ ਲਈਆਂ, ਕਿਉਂਕਿ ਜਿਹੜੀ ਇਹ ਔਰਤ ਸੀ ਉਹਦੀ ਪਹਿਲਾਂ ਵੀ ਇੱਕ ਦੋ ਵਾਰ ਚੋਰੀ ਹੋਈ ਸੀ ਤੇ ਉਹ ਮੁਹੱਲੇ 'ਚ ਰੌਲਾ ਪਾਉਂਦੀ ਸੀ ਵੀ ਇਹ ਮੇਰੇ ਘਰੇ ਚੋਰੀਆਂ ਕਰਦਾ। ਤੇ ਹੋਰ ਵੀ ਜਿਹੜੀ ਮਨੁੱਖੀ ਸੋਰਸਾਂ ਰਾਹੀਂ ਜਦੋਂ ਪਤਾ ਕੀਤਾ ਵੀ ਮਨਪ੍ਰੀਤ ਜਿਹੜਾ ਹੈਗਾ ਇਹ ਘਰੋਂ ਭੱਜਿਆ ਹੋਇਆ, ਆਸੇ-ਪਾਸੇ ਹੋਇਆ, ਤੇ ਸ਼ੱਕ ਹੋਰ ਡੂੰਘਾ ਹੋ ਗਿਆ, ਜਿਹਦੇ ਆਧਾਰ ਤੇ ਇਹਨਾਂ ਨੇ ਉਹਨੂੰ ਸੋਲਾਂ ਤਰੀਕ ਨੂੰ ਸਵੇਰੇ ਨਾਮਜ਼ਦ ਕਰ ਲਿਆ। ਤੇ ਉਸ ਤੋਂ ਬਾਅਦ ਦੁਪਹਿਰੇ ਜਿਹੜੀ ਨੀਲੋਂ ਵਾਲੀ ਨਹਿਰ ਦੌਧਰ ਪਿੰਡ ਸ਼ਰਕੀ ਦੇ ਵਿੱਚ ਦੀ ਨਿਕਲਦੀ ਹੈ, ਉਸ ਨਹਿਰ ਤੋਂ ਇਹਨੂੰ ਜਾ ਕੇ ਕਾਬੂ ਕਰ ਲਿਆ। ਬਿਲਕੁਲ ਇਕੱਲੇ ਨੇ ਕੀਤਾ। ਇਹਦੇ ਘਰੋਂ ਜਿਹੜੀਆਂ ਦੋਨੇ ਵਾਲੀਆਂ ਇਹਦੇ ਬੈੱਡ ਤੋਂ ਬਰਾਮਦ ਹੋ ਗਈਆਂ, ਢੋਹ ਚੋਂ ਬੈੱਡ ਦੀ ਤੋਂ। ਤੇ ਜਿਹੜਾ ਕੋਕਾ ਉਹਦੇ ਬਾਰੇ ਜਾਂ ਤਾਂ ਉਹ ਕਹਿੰਦਾ ਜੀ ਮੇਰੇ ਕੋਲ ਹੀ ਨਹੀਂ ਹੈਗਾ, ਜਾਂ ਤਾਂ ਖਿੱਚ ਧੂਚ ਕਿਤੇ ਡਿੱਗ ਪਿਆ। ਬਿਲਕੁਲ ਹੈਗਾ ਜੀ, ਇੱਥੇ ਪਹਿਲਾਂ ਚੋਰੀ ਦਾ ਪਰਚਾ ਇੱਥੇ ਪਹਿਲਾਂ ਵੀ ਦਰਜ ਹੈ।
ਚੋਰੀ ਦਾ ਸਰ ਉਹ ਵੀ
ਦਾ ਰਿਮਾਂਡ ਲਿਆ, ਰਿਮਾਂਡ ਦੇ ਦੌਰਾਨ ਹੀ ਇਹਦੀ ਜਿਹੜੀ ਹੈ ਇਹ ਤੋਂ ਬਰਾਮਦਗੀ ਕਰਾਈ ਹੈ ਜਿਹੜੀਆਂ ਸੋਨੇ ਦੀਆਂ ਵਾਲੀਆਂ। ਫਰਦਰ ਹੋਰ ਪੁੱਛਗਿੱਛ ਇਹਦੀ ਕਰਨਗੇ ਵੀ ਕੋਈ ਹੋਰ ਵਾਰਦਾਤਾਂ ਨੂੰ ਇਹਨੇ ਪਿੰਡ 'ਚ ਜਾਂ ਆਸੇ-ਪਾਸੇ ਕੋਈ ਅੰਜਾਮ ਦਿੱਤਾ ਹੋਵੇ, ਤਾਂ ਕਈ ਕਈ ਟਰੇਸ ਹੁੰਦੇ, ਕੇਸ ਅਨਟਰੇਸ ਹੁੰਦੇ ਜਿਹੜੇ, ਤੇ ਇਹੋ ਜਿਹੇ ਚੋਰੀ ਚਾਰੀ ਦੇ ਜੇ ਕੋਈ ਹੋਇਆ ਤਾਂ ਹੋ ਸਕਦਾ ਕੋਈ ਟਰੇਸ ਹੋ ਜਾਏ।
ਤੇ ਇਹ
ਤੇ ਕਿਸੇ ਨਾ ਕਿਸੇ ਰਿਸ਼ਤੇਦਾਰੀ ਯਾਰ ਦੋਸਤ ਕੋਲ ਪਿੰਡ ਨਹੀਂ ਰਿਹਾ, ਬਾਹਰ ਅੰਦਰ ਹੀ ਰਿਹਾ।
ਤੇ ਇਹ ਸਰ ਕੋਈ ਇਹਦੀ ਮਹਿਲਾ ਨਾਲ ਰਿਸ਼ਤੇਦਾਰੀ ਸੀ ਜਾਂ ਫਿਰ ਵੈਸੇ ਹੀ ਪੜੋਸੀ ਹੈ?
ਗੁਆਂਢੀ ਸੀ, ਆਹਮੋ ਸਾਹਮਣੇ ਰਹਿੰਦੇ ਸੀ ਜੀ।
ਹਾਂਜੀ, ਵੈਸੇ ਹੀ।